ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਇੱਕ ਚੰਗੇ ਦੁੱਧ ਵਾਲੀ ਆਪਾਂ ਤੁਹਾਨੂੰ ਅੱਜ ਫੇਰ ਇੱਕ ਮੱਝ ਦਿਖਾ ਰਹੇ ਆ ਤੇ ਖੜੇ ਆ ਜੀ ਪਿੰਡ ਢੱਡੇ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ।
ਮੰਦਰ ਕੋਲੇ ਘਰ।
ਤੇ ਬਾਈ ਦਾ ਮੰਦਰ ਦੇ ਨੇੜੇ ਘਰ ਹੈ ਤੇ ਬਾਈ ਦਾ ਅੰਕਲ ਦਾ ਨਾਮ ਹੈਗਾ ਜੀ ਤੇਜਾ ਸਿੰਘ। ਪਹਿਲਾਂ ਵੀ ਦੋ ਤਿੰਨ ਵੀਡੀਓ ਆਪਾਂ ਚੰਗੇ ਦੁੱਧ ਵਾਲੇ ਪਸ਼ੂਆਂ ਦੀ ਪਾ ਚੁੱਕੇ ਆ। ਕੰਮ ਮਿੱਤਰੋ ਇਹ ਸਹਾਇਕ ਧੰਦੇ ਦੇ ਤੌਰ ਤੇ ਪਸ਼ੂ ਰੱਖਦੇ ਨੇ, ਕੋਈ ਵਪਾਰ ਦਾ ਕੰਮ ਨਹੀਂ। ਤੇ ਜੇਰ ਪੈ ਚੁੱਕੀ ਆ, ਤੁਹਾਨੂੰ ਦਿਖਾ ਦਿੰਨੇ ਆ ਤੇ ਕਦੋਂ ਕੁ ਦੀ ਸੂਈ ਆ ਤੇ ਉਹਦੀ ਗੱਲਬਾਤ ਆਪਾਂ ਅੰਕਲ ਦੇ ਨਾਲ ਕਰਾਂਗੇ। ਪਹਿਲਾਂ ਜੇ ਗੱਲ ਕਰੀਏ ਮਿੱਤਰੋ, ਕੱਦ ਦਰਮਿਆਨਾ ਹੈ, ਵਜਨ ਚੰਗਾ ਹੈ, ਦੁੱਧ ਵੀ ਬਾਈ ਕਹਿੰਦਾ ਵੀ ਫੁੱਲ ਚੰਗਾ ਰਿਹਾ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਚੰਗਾ ਮੋਟਾ ਥਣ ਹੈ, ਠੰਡੀ ਸੀਲ ਵੀ ਫੁੱਲ ਹੈ, ਕਿਉਂਕਿ ਆਪਣਾ ਹਰ ਚੀਜ਼ ਦਾ ਫਰਜ਼ ਬਣਦਾ ਦੱਸਣ ਦਾ। ਤੇ ਕਰਦੇ ਹਾਂ ਅੰਕਲ ਦੇ ਨਾਲ ਗੱਲਬਾਤ ਵੀ ਕਿੰਨਾ ਦੁੱਧ ਕੱਢਿਆ ਤੇ ਕਿਹੜਾ ਬੱਚਾ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਵਧੀਆ ਜੀ, ਤੁਸੀਂ ਦੱਸੋ।
ਕੀ ਹਾਲ ਚਾਲ ਆ ਜੀ? ਤੇ ਆਪਣਾ ਇਹ ਕਾਫੀ ਵੀਡੀਓ ਪਹਿਲਾਂ ਪਾਈਆਂ ਹਨਾ ਤੁਹਾਡੀਆਂ?
ਹਾਂ ਹਾਂ, ਬਹੁਤ ਪਾਈਆਂ ਜੀ।
ਠੀਕ ਹੈ, ਵਧੀਆ।
ਵਧੀਆ ਵਧੀਆ ਦੁੱਧ ਵਾਲਾ ਪਿਆ ਜੀ।
ਹਾਂਜੀ, ਤੁਹਾਡੇ ਕੋਲੇ ਦੁੱਧ ਵਾਲੇ ਚੰਗੇ ਪਸ਼ੂ ਆ ਹਨਾ?
ਹਾਂ ਹਾਂ, ਚੰਗੇ ਪਸ਼ੂ ਰੱਖਦੇ ਆ ਆਪਾਂ ਦੁੱਧ ਵਾਲੇ।
ਠੀਕ ਹੈ। ਤੇ ਹਾਂਜੀ, ਆਪਾਂ ਗੱਲ ਕਰਦੇ ਵੀ ਕਿੰਨੇ ਕੁ ਦੁੱਧ ਵਾਲੇ ਪਸ਼ੂ ਹੁਣ ਤਾਈਂ ਰਹੇ ਆ?
17 12 ਲੀਟਰ ਦੁੱਧ ਜੀ 18 18 ਲੀਟਰ ਵਾਲੇ ਪਸ਼ੂ ਦੁੱਧ ਆਪਣੇ ਰੱਖੇ ਆ।
ਠੀਕ ਹੈ, ਓਕੇ।
ਹਾਂ ਹਾਂ ਹਾਂ,
ਇਹਨੇ ਸੂਆ ਇਹ ਹੁਣ ਤੀਜਾ ਸੂਈ ਆ?
ਤੀਜਾ ਸੂਆ ਸੂ ਭਾਈ, 15 ਲੀਟਰ ਦੂਜੇ ਸੂਏ ਦੁੱਧ ਦਿੱਤਾ ਇਹਨੇ, ਐਤਕਾਂ 16 17।
ਹਾਂਜੀ, ਤੀਜੇ ਸੂਏ ਸੂਈ ਆ, 15 ਲੀਟਰ ਦੁੱਧ ਦੂਜੇ ਸੂਏ ਦਾ ਦਿੱਤਾ ਵਾ।
ਹਾਂ ਹਾਂ, ਠੰਡੀ ਸੀਲ ਪੂਰੀ ਹੈ ਜੀ, ਕਿਵੇਂ ਮਰਜ਼ੀ ਜਵਾਕ ਚੋ ਦੇ ਅੱਗ।
ਠੰਡੀ ਸੀਲ ਕਿਵੇਂ ਆ? ਓਕੇ।
ਹਾਂ,
ਤੇ ਜੇ ਹੁਣ ਆਪਾਂ ਬੱਚੇ ਦੀ ਗੱਲ ਕਰੀਏ, ਮਗਰ ਕੱਟਾ ਕੱਟੀ ਕਿਹੜੇ ਟੀਕੇ ਦੀ ਆ?
ਕੱਟੀ ਜੀ, ਕੱਟੀ
ਇਹ ਟੀਕੇ ਦੀ ਹੈ ਅਰਜਨ ਕੁੰਗੜ ਦੀ।
ਅਰਜਨ ਡੋਂਗਰ ਦੀ।
ਠੀਕ ਹੈ।
ਹਾਂ, ਡੋਂਗਰ ਦੀ। ਹਾਂ,
ਤੇ ਮਿੱਤਰੋ ਮਗਰ ਕੱਟੀ ਆ, ਪੂਛ ਦੇਖ ਲਓ ਬਿਲਕੁਲ ਜੈਡ ਬਲੈਕ, ਕਿਸੇ ਤਰ੍ਹਾਂ ਦਾ ਮਿੱਤਰੋ ਚਿੱਟਾ ਵਾਲ ਵੀ ਨਹੀਂ ਸਰੀਰ ਤੇ। ਤੇ ਦੂਜੀ ਗੱਲ ਕਰਦੇ ਆ, ਮੱਝ ਫੇਰ ਕਹਿਣਾ ਵੀ ਮਿੱਤਰੋ ਦੁੱਧ ਵਾਲੀ ਆ, 15 ਲੀਟਰ ਦੂਜੇ ਸੂਏ ਦਾ ਜਿਹੜਾ ਦੁੱਧ ਕੱਢਿਆ ਵਾ। ਕਿੰਨਾ ਕੁ ਕੱਢ ਸਕਦੀ ਹੈ ਇੱਥੇ 15 ਤੋਂ?
ਐਤਕੀ ਦੀ 15 16 ਕੱਢੂ ਜੀ ਮੌਜ ਨਾਲ।
ਠੀਕ ਹੈ, ਵੀ ਪਿਛਲੇ ਸੂਏ ਦਾ 15 ਸੀ, ਵਧੂ ਕਿਲੋ ਅੱਧਾ ਕਿਲੋ।
ਹਾਂ ਹਾਂ, 15 ਸੀ। ਹਾਂ, ਵੱਧ ਇਹਦੀ 17 ਵੀ ਦੇ ਸਕਦੀ ਹੈ।
ਓਕੇ, ਤੋਰ ਕੇ ਦਿਖਾਓ ਜੀ ਇੱਕ ਵਾਰੀ ਇਹਨੂੰ।
ਹਾਂ ਹਾਂ,
ਸੋ ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਹਵਾਨਾ ਫਿਕਸ ਹੈ ਤੇ ਦੁੱਧ ਫੇਰ ਆਪਾਂ ਕਹਿੰਦੇ ਵੀ ਪੂਰਾ ਚੰਗਾ ਹੀ ਕੱਢਿਆ ਵਾ। ਤੇ ਥਣ ਲੇਵਾ ਤੁਸੀਂ ਕੈਮਰਾ ਨੇੜੇ ਕਰਕੇ ਆਪਾਂ ਤੁਹਾਨੂੰ ਦਿਖਾਉਣੇ ਆ, ਬਹੁਤ ਵਧੀਆ ਤੋਰ ਵੀ ਦੇਖ ਸਕਦੇ ਹੋ, ਚੰਗੀ ਹੈ ਤੇ ਚੰਗਾ ਵਜਨ ਆ। ਕੱਦ ਫੇਰ ਆਪਾਂ ਕਹਿੰਦੇ ਵੀ ਦਰਮਿਆਨਾ, ਘਰੇਲੂ ਇਹ ਵੀਡੀਓ ਹੈ, ਕੋਈ ਵਪਾਰ ਦਾ ਕੰਮ ਨਹੀਂ ਆ, ਦੇਖ ਸਕਦੇ ਹੋ। ਤੇ ਮੋੜ ਲਈ ਬਸ, ਚੰਗੇ ਦੁੱਧ ਵਾਲੇ ਪਸ਼ੂ ਰੱਖੇ ਨੇ, ਕਈ ਵੀਡੀਓ ਆਪਾਂ ਪਹਿਲਾਂ ਵੀ ਚੰਗੇ ਦੁੱਧ ਵਾਲੀਆਂ ਦੀਆਂ ਪਾ ਚੁੱਕੇ ਆ। ਸੋ ਕੋਈ ਬਰੀਡ ਤੇ ਮਿੱਤਰੋ ਕੰਮ ਕਰਨਾ ਚਾਹੁੰਦਾ ਹੋਵੇ ਤਾਂ ਬਾਈ ਦੇ ਨਾਲ ਜ਼ਰੂਰ ਕਰਿਓ ਸੰਪਰਕ। ਤੇ ਮੁੱਲ ਵੀ ਮਿੱਤਰੋ ਵਧੀਆ ਤੇ ਦੁੱਧ ਵੀ ਬਾਈ ਕਹਿੰਦਾ ਵੀ ਫੇਰ ਆਪਾਂ ਕਹਿੰਦੇ ਵੀ ਚੰਗਾ। ਤੇ ਜੇਰ ਆਪਾਂ ਫੇਰ ਤੁਹਾਨੂੰ ਕੈਮਰੇ 'ਚ ਨੇੜੇ ਕਰਕੇ ਦਿਖਾ ਦਿੰਦੇ ਵੀ ਜੇਰ ਮਿੱਤਰੋ ਪੈ ਚੁੱਕੀ ਆ, ਕਿਉਂਕਿ ਜਦੋਂ ਜੇਰ ਪੈ ਜਾਂਦੀ ਆ ਮਿੱਤਰੋ ਸੂਆ ਉਦੋਂ ਹੀ ਮੰਨਿਆ ਜਾਂਦਾ।
ਤੇ ਆ ਰੇਟ ਕੀ ਕਰਤਾ ਜੀ ਫਿਰ ਆਪਾਂ?
ਰੇਟ 1.65 ਕਰਤਾ ਜੀ।
1.65।
ਹਾਂ।
ਮਾਣ ਤਾਣ ਹੋ ਜੂ?
ਹੋ ਜੂ ਵਿੱਚੋਂ ਮਾਣ ਤਾਣ ਜੀ।
ਮਾਣ ਤਾਣ ਮਿੱਤਰੋ ਹੋ ਜੂਗਾ, ਰੇਟ 1.65 ਆ। ਤੇ ਫੋਨ ਨੰਬਰ ਬਾਈ ਦਾ 90419 00995, 90419 00995 ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਅੰਕਲ ਦੇ ਨਾਲ ਸੰਪਰਕ। ਸੋ ਫੇਰ ਆਪਾਂ ਕਹਿੰਦੇ ਵੀ ਕੱਦ ਮਿੱਤਰੋ ਦਰਮਿਆਨਾ, ਵਜਨ ਚੰਗਾ, ਸਿੰਗ ਗੋਲ ਹੈ ਤੇ ਮਗਰ ਅਰਜਨ ਕੁੰਗੜ ਦੀ ਮਿੱਤਰੋ ਕੱਟੀ ਹੈ। ਧੰਨਵਾਦ ਜੀ।